ਹੈਲੋ।
ਅਸੀਂ ਜੀ ਖੜੇ ਹੋਏ ਆ ਇੱਥੇ ਇਧਰਲੇ ਪਾਸੇ। ਕਿਹੜੇ ਪਿੰਡ ਹੈ ਜੀ?
ਗੱਟਾ ਦਲੇਰ, ਮੰਨੂ ਮਾਛੀ, ਮੰਡ, ਇੰਦਰਪੁਰ।
ਗੱਟਾ ਦਲੇਰ ਨੇ, ਸਾਰੇ ਪਿੰਡ ਨੇ। ਤੇ ਪਰੇ ਜਾ ਕੇ ਜੇ ਤੁਹਾਨੂੰ ਨਜ਼ਰ ਆਊਗਾ ਨਾ ਜਲ ਥਲ ਤੋਂ ਪਰੇ, ਤਾਂ ਇਹ ਬਿਆਸ ਹੈ। ਤੇ ਆਹ ਵੇਖ ਲਿਓ, ਇੱਧਰ ਵਿਖਾ ਦੇ ਵੀ, ਇਹ ਸਤਲੁਜ ਹੈ। ਤੇ ਆਹ ਹੁਣ ਤੱਕ ਦਾ ਸਭ ਤੋਂ ਵੱਡਾ ਪਾੜ ਪੈ ਚੁੱਕਿਆ ਹੈ। ਆਹ ਵੇਖੋ, ਆਹ ਸਾਡੇ ਸਾਹਮਣੇ ਡਿੱਗਿਆ ਸਾਰਾ ਕੁਝ, ਆਹ ਸਾਰਾ ਕੁਝ ਡਿੱਗਿਆ, ਤੇੜਾਂ ਪੈ ਗਈਆਂ ਨੇ ਤੇ ਡਿੱਗਣ ਵਾਲਾ, ਉਹ ਸਫੈਦੇ ਡਿੱਗੇ, ਉਹ ਵੀ ਡਿੱਗਣ ਵਾਲੇ ਆ, ਇਹ ਸਾਰਾ ਡਿੱਗ ਪੈਣਾ ਹੈ। ਔਰ ਇਹ ਡਿੱਗਣ ਦਾ ਸਭ ਤੋਂ ਜ਼ਿਆਦਾ ਦੁੱਖ ਪਤਾ ਕਿਹਨੂੰ ਹੋਇਆ ਹੈ? ਇਹ ਨੇ ਦਰਸ਼ਨ ਸਿੰਘ ਜੀ, ਇਹਨਾਂ ਦੇ ਖੇਤ ਨੇ, ਪੰਜ ਭਰਾ ਨੇ, 6-6 ਕਿੱਲੇ ਜ਼ਮੀਨ ਹੈ। ਇੱਥੇ ਵਿਚਾਰਿਆਂ ਨੇ ਸੁਬਾਹ ਦੇ ਲੱਗੇ ਹੋਏ ਨੇ, ਨਾਲ ਇਹਨਾਂ ਦੇ ਬੰਦੇ ਵੀ ਆਏ ਕਿ ਯਾਰ ਆ ਸਫੈਦੇ ਛਪੂਦੇ ਗੱਟੇ ਸਿੱਟ ਕੇ, ਤਰਪਾਲ ਪਾ ਕੇ, ਉੱਤੇ ਤਾਰਾਂ, ਕੁਝ ਰੋਕ ਲਈਏ, ਨਹੀਂ ਰੁਕ ਪਾਇਆ ਤੇ ਟੁੱਟ ਗਿਆ। ਕਿੰਨੀ ਜ਼ਮੀਨ ਆ ਤੁਹਾਡੀ ਪੰਜਾਂ ਦੀ? 30 ਕਿੱਲੇ। ਹੁਣ ਕੀ ਹੋਊਗਾ ਅੱਗੇ?
ਹੁਣ ਬਸ ਸਰਕਾਰਾਂ ਨੇ ਸਾਡੀ ਸਾਰ ਨਹੀਂ ਲੈਣੀ ਤੇ ਹੁਣ ਅਸੀਂ ਤੇ ਇਸ ਨੂੰ ਉਡੀਕ ਰਹੇ ਹਾਂ ਵੀ ਅੱਗੇ ਸਰਦੀਆਂ ਆਉਣਗੀਆਂ ਤੇ ਕੀ ਕਰਾਂਗੇ?
ਕਣਕ ਬੀਜੀ ਨਹੀਂ ਜਾਣੀ ਸਾਡੇ।
ਕਣਕ ਬੀਜੀ ਨਹੀਂ ਜਾਣੀ।
ਮੈਨੂੰ ਇਹ ਦੱਸੋ, ਇਹ ਜਿਹੜਾ ਦਰਿਆ ਹੈ ਨਾ, ਇਹ ਇੰਨੀ ਇੰਨੀ, ਬਲਕਿ ਇੰਨੀ ਇੰਨੀ ਮਿੱਟ ਲੈ ਕੇ ਆਉਂਦਾ ਹੈ ਨਾਲ। ਕੱਲਾ ਝੋਨਾ ਨਹੀਂ ਗਿਆ। ਇਹ ਵਿਚਾਰੇ ਕਣਕ ਕਿਵੇਂ ਬੀਜਣਗੇ, ਕਿਵੇਂ ਕਰਨਗੇ? ਇਹਨਾਂ ਦੀ ਵੀ ਜ਼ਮੀਨ ਆ। ਉਹ ਬਾਈ ਨੂੰ ਵੀ ਬੁਲਾਇਓ ਜੇ ਜ਼ਰਾ ਵੱਡੇ ਨੂੰ, ਉਹਨੂੰ ਆਇਓ ਜੇ ਇੱਧਰ, ਉਹਨੂੰ ਕਿਉਂ ਜੇ। ਪ੍ਰਧਾਨ ਸਾਹਿਬ, ਇੱਧਰ ਆਓ।
ਤੋਂ ਅੱਗੇ ਸਾਡੀ ਜ਼ਮੀਨ ਆ।
ਇਹ ਸਾਡੇ ਨਾਲ ਸਾਨੂੰ ਲਈ ਫਿਰਦੇ ਨੇ ਵਿਚਾਰੇ, ਹਰ ਥਾਂ ਜਾਂਦੇ ਨੇ। ਜਸਬੀਰ ਸਿੰਘ ਜੀ, ਤੁਹਾਡੀ ਕਿੱਥੇ ਜੇ ਜ਼ਮੀਨ? ਆ ਜਾਓ, ਉਰੇ ਆ ਜਾਓ। ਆ ਨਹੀਂ ਡਿੱਗਦਾ ਜੇ ਇੰਨੀ ਛੇਤੀ, ਪਰ ਤੁਹਾਡੇ ਭਾਰ ਨਾਲ ਨਾ ਡਿੱਗ ਪਏ। ਕਿੱਥੇ ਆ ਜ਼ਮੀਨ ਤੁਹਾਡੀ?
ਨਾਲ ਹੀ ਰੁਕਣੇ ਖੁਰਦ।
ਆਹ ਰੁਕਣੇ ਖੁਰਦ ਦੀ ਹੈ ਜੀ।
ਵੇਖੋ ਵੀਰ ਜੀ, 19 ਹੜ੍ਹ ਆਇਆ, 23 ਹੜ੍ਹ ਆਇਆ, ਸਾਡੇ ਪੱਲੇ ਜਿਵੇਂ ਆਂਹਦੇ ਵੀ ਕੁਛ ਨਹੀਂ ਹੈਗਾ। ਇੱਥੇ ਇਲਾਕਾ ਸਾਰਾ ਡੁੱਬਿਆ ਪਿਆ ਜੀ। ਸਾਡਾ ਇੱਕੋ ਹੀ ਮਕਸਦ ਹੈ ਵੀ ਸਾਡੀਆਂ ਜਿਹੜੀਆਂ ਜ਼ਮੀਨਾਂ ਓਸੀ 2007 ਵਾਲੀ ਸਾਨੂੰ ਮਾਲਕੀ ਹੱਕ ਦਿੱਤੇ ਜਾਣ। ਸਾਡੇ ਨਾਂ ਜਿਹੜੀਆਂ ਗਰਦੌਰੀਆਂ ਵੀ ਕੱਟ ਦਿੱਤੀਆਂ ਗਈਆਂ, ਸਾਡੇ ਨਾਂ ਜਿਹੜੀਆਂ ਗਰਦੌਰੀਆਂ ਬਹਾਲ ਕੀਤੀਆਂ ਜਾਣ, ਜਿਹੜਾ ਕਿ ਸਾਨੂੰ ਕੋਈ ਸਰਕਾਰ ਵੱਲੋਂ ਉਹ ਮੁਆਵਜ਼ਾ ਆਉਂਦਾ, ਥੋੜਾ ਬਹੁਤਾ ਹੱਥ ਬੰਨ੍ਹਣ ਲੋਕਾਂ ਦਾ, ਗਰੀਬਾਂ ਦਾ ਹੋ ਜਾਂਦਾ।
ਇਹ ਉਹ ਗੱਲ ਕਰ ਰਹੇ ਨੇ, ਇਹ ਉਹ ਗੱਲ ਹੈ ਜਿਹੜੀ ਮਾਲਕੀ ਦੀ ਹੈ, ਜਿਹੜੀ ਦਰਿਆ ਥੱਲੇ ਮਾਲਕੀ ਹੈ, ਜਿਹਦਾ ਅਸੀਂ ਬੜੇ ਚਿਰ ਦੇ ਰੌਲਾ ਬਾਰੇ। ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਗੱਲਾਂ ਬਹੁਤ ਕਰ ਲਈਆਂ, ਪ੍ਰਧਾਨ ਜੀ ਵੀ ਸਾਡੇ ਨਾਲ ਨੇ। ਤੁਹਾਨੂੰ ਹੱਕ ਹੁਣ ਇੱਕ ਪਾਸੇ ਗੱਲ ਲਾ ਕੇ ਛੱਡਾਂਗੇ। ਅਸੀਂ ਟੈਕਨੀਕਲ ਬੰਦਿਆਂ ਨਾਲ ਵੀ ਲੱਗੇ ਹੋਏ ਆਂ, ਕਮਿਸ਼ਨ ਬਣਾਉਣ ਦੀ ਗੱਲ ਕਰ ਰਹੇ ਆਂ। ਹੁਣ ਉਹ ਚੀਜ਼ ਨਹੀਂ ਹੋਣ ਦੇਵਾਂਗੇ ਜੋ ਪਹਿਲਾਂ ਤੋਂ ਹੁੰਦੀ ਆਈ ਹੈ। ਅਰਸ਼, ਇੱਕ ਵਾਰੀ ਉਹ ਸਾਹਮਣੇ ਵਿਖਾਈਂ, ਉਹ ਹੈਗਾ ਕਿਹੜਾ ਪਿੰਡ ਹੈ? ਰੁਕਣੇ ਕਲਾਂ ਹੈ ਉਹ। ਉੱਥੇ ਵੀ ਸਤਲੁਜ ਦਾ ਧੁੱਸੀ ਬੰਨ੍ਹ ਟੁੱਟਿਆ ਹੈ ਤੇ ਉੱਥੇ ਉਹ ਬੰਨ੍ਹ ਰਹੇ ਨੇ ਵਿਚਾਰੇ ਉਧਰਲੇ।
ਢਾਹ ਲੱਗੀ ਹੋਈ ਹੈ ਜੀ।
ਇੱਥੇ ਜਿਹੜਾ ਅਸੀਂ ਤੁਰ ਕੇ ਆਏ ਆ, ਜਿੱਥੇ ਉਹਨਾਂ ਨੇ ਬੰਨ੍ਹ ਟੁੱਟਣੋਂ ਬਚਾ ਲਿਆ ਸੀ, ਦਾਰੇ ਵਾਲੇ ਪਿੰਡ ਤੋਂ 2 ਕਿਲੋਮੀਟਰ ਗਾਂਹ ਆ ਕੇ।
ਜਮਾਲੀ ਵਾਲੇ ਦੇ ਸਾਹਮਣੇ।
ਜਮਾਲੀ ਵਾਲੇ ਦੇ ਸਾਹਮਣੇ, ਉੱਥੋਂ 15 ਕਿਲੋਮੀਟਰ ਅੱਗੇ ਆਏ ਆ ਔਰ ਪੰਜ ਤੋਂ ਛੇ ਜਗ੍ਹਾ ਤੇ ਇਹ ਟੁੱਟਣ ਵਾਲਾ ਹੈ ਸਤਲੁਜ, ਤੇ ਇੱਥੇ ਇਹਨਾਂ ਦਾ ਥਾਂ ਨਹੀਂ ਤੇ ਉਹਨਾਂ ਨੇ ਇੱਕ ਹੋਰ ਗੱਲ ਦੱਸਾਂ, ਅਸੀਂ ਬਹੁਤ ਸਾਰੀਆਂ ਜਗ੍ਹਾ ਤੇ ਖੜੇ ਆ ਜਿੱਥੇ ਦਰਿਆ ਬਹੁਤ ਉੱਚਾ ਹੈ ਤੇ ਇੱਧਰ ਜ਼ਮੀਨ ਬਹੁਤ ਨੀਵੀਂ ਹੈ। ਜੇ ਉੱਥੇ ਟੁੱਟ ਗਿਆ, ਇੱਥੇ ਤਾਂ ਫਿਰ ਵੀ ਬਰਾਬਰ ਹੈ, ਬਾਹਲਾ ਬਰਾਬਰ ਤਾਂ ਨਹੀਂ।
ਹਾਂਜੀ।
ਉੱਥੇ ਤਾਂ ਪਾਣੀ ਐ ਡਿੱਗੂਗਾ ਇੱਧਰ ਜਿਵੇਂ ਝਰਨਾ ਵਹਿੰਦਾ ਹੈ।
ਬਹੁਤ ਉੱਚਾ ਜੀ, ਬਹੁਤ ਉੱਚਾ।
ਦਰਿਆ ਉੱਚਾ। ਹੁਣ ਦਰਿਆ ਉੱਚਾ ਕਿਉਂ ਹੁੰਦਾ, ਤੁਹਾਨੂੰ ਪਤਾ ਹੈ? ਤੁਹਾਨੂੰ ਤਾਂ ਪਤਾ ਹੀ ਹੋਣਾ ਹੈ।
ਬਿਲਕੁਲ ਜੀ, ਹਰ ਸਾਲ ਹੜ੍ਹ ਆਉਂਦਾ।
ਹਾਂ, ਜ਼ਮੀਨ ਮਿੱਟੀ ਆਉਂਦੀ ਹੈ।
ਮਿੱਟੀ ਆਉਂਦੀ ਜੀ, ਮਿੱਟੀ।
ਹੁਣ ਇਹ ਕੁਦਰਤ ਨੇ ਕਿਉਂ ਬਣਾਇਆ ਸੀ ਐ ਕਿ ਦਰਿਆ ਇੱਥੇ, ਫਿਰ ਪਰੇ, ਫਿਰ ਪਰੇ?
ਹਾਂਜੀ।
ਇਸ ਲਈ ਕਿ ਜਿਹੜੀ ਉਪਜਾਊ ਮਿੱਟੀ ਆਈ, ਇਹਨੂੰ ਤੁਸੀਂ ਵਾਹ ਲਓ ਤੇ ਦਰਿਆ ਪਰੇ ਚਲਿਆ ਗਿਆ, ਫਿਰ ਪਰੇ ਚਲਿਆ ਗਿਆ। ਇਹ ਪਤਾ ਪ੍ਰਤਾਪ ਸਿੰਘ ਕੈਰੋਂ ਨੇ ਕੀਤਾ, ਯਾਦ ਹੈ ਤੁਹਾਨੂੰ?
ਨਹੀਂ ਜੀ, ਨਹੀਂ।
ਉਹਨੇ ਕੀਤਾ ਸੀ। ਇੱਥੇ ਹਰੀਕੇ ਆ ਨਾ ਅੱਗੇ, ਜਿੱਥੇ ਅਫੀਸ਼ੀਅਲੀ ਸੰਗਮ ਹੁੰਦਾ ਹੈ ਬਿਆਸ ਤੇ ਸਤਲੁਜ ਦਾ, ਉੱਥੋਂ ਇਹਨਾਂ ਨੇ ਨਹਿਰਾਂ ਕੱਢਣੀਆਂ ਸੀ।
ਹਾਂਜੀ, ਹਾਂਜੀ। ਸਤਲੁਜ ਦਾ ਜੀ। ਠੀਕ ਹੈ ਜੀ।
ਤੇ ਉਹਦੇ ਕਰਕੇ ਉਹਨਾਂ ਨੇ ਆਹ ਦਰਿਆਵਾਂ ਨੂੰ ਬੰਨ੍ਹ ਮਾਰਤੇ, ਜਿਹਨੂੰ ਤੁਸੀਂ ਧੁੱਸੀ ਬੰਨ੍ਹ ਆਹਨੇ ਹੋ। ਹੁਣ ਇਹ ਦਰਿਆ ਰੁਕ ਗਏ, ਹਾਂਜੀ, ਤੇ ਤੁਹਾਡੀ ਮਾਲਕੀ ਵੀ ਰੁਕ ਗਈ।
ਬਿਲਕੁਲ ਜੀ, ਬਿਲਕੁਲ।
ਕੁਦਰਤ ਨੇ ਦਰਿਆ ਹਿੱਲਣ ਜੁੱਲਣ ਵਾਲੇ ਬਣਾਏ ਆ।
ਬਿਲਕੁਲ ਜੀ।
ਤੇ ਇਹਨਾਂ ਨੇ ਬੰਨ੍ਹ ਮਾਰਤਾ। ਹੁਣ ਕੀ ਹੋ ਗਿਆ ਕਿ ਦਰਿਆ ਇੱਕ ਥਾਂ ਤੇ ਖੜਾ ਹੈ, ਮਿੱਟੀ ਆਈ ਜਾ ਰਹੀ ਹੈ ਤੇ ਦਰਿਆ ਉੱਚਾ ਹੋਈ ਜਾ ਰਿਹਾ ਹੈ। ਮੈਨੂੰ ਦੱਸੋ, ਇਹਨਾਂ ਖੇਤਾਂ ਦਾ ਕੀ ਬਣੂਗਾ?
ਮੈਂ ਕਹਿੰਦਾ ਜੀ ਕੁਛ ਨਹੀਂ, ਝੋਨੇ ਦੀ ਕੋਈ ਭੋਰਾ ਫਸਲ।
ਹੋਰ ਜੇ ਆਪਾਂ ਉਮੀਦ ਕਰੀਏ 25-30 ਸਾਲਾਂ ਬਾਅਦ ਦਰਿਆ ਇੱਥੇ ਖੜਾ ਹੋਊਗਾ। ਬਿਲਕੁਲ। ਤੇ ਜ਼ਮੀਨ ਕਿੱਧਰ ਜਾਊਗੀ?
ਜ਼ਮੀਨ 10 ਫੁੱਟ ਨੀਵੀਂ ਹੋ ਜਾਣੀ।
10 ਫੁੱਟ ਨੀਵੀਂ ਹੋਣਾ ਤੇ ਫਿਰ ਦਰਿਆ ਵੜੂ ਨਹੀਂ?
ਬਿਲਕੁਲ ਜੀ।
ਐਂ ਹੀ ਪਿੰਡਾਂ ਤੋਂ ਉੱਚਾ, ਕਿਉਂਕਿ ਇਹ ਤਾਂ ਮਿੱਟੀ ਪਈ ਜਾਣੀ ਹੈ। ਆ ਤੁਹਾਨੂੰ ਪਤਾ ਹੈ ਅਮਰੀਕਾ ਚ ਐਂ ਬੰਨ੍ਹ ਬਣਾਏ ਗਏ ਸੀ, ਉਹਨਾਂ ਨੇ ਤੋੜਤੇ ਆ, ਉਹ ਆਂਹਦੇ ਅਨਨੈਚੁਰਲ ਹੈ। ਸੁਖਰਾਮ ਜੀ, ਉਹਨਾਂ ਨੇ ਤੋੜਤੇ। ਜੀ, ਜੀ। ਉਹ ਆਂਹਦੇ ਇਹ ਨਹੀਂ ਚਾਹੀਦੇ ਗੇ, ਇਹ ਤਾਂ ਕੁਦਰਤ ਨੇ ਇੱਕ ਸਿਸਟਮ ਫਿਕਸ ਕੀਤਾ ਸੀ ਜਿਹਨੂੰ ਬੰਦੇ ਨੇ ਖਰਾਬ ਕਰਤਾ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਆਹ ਹੈਗਾ ਹੈ ਸਤਲੁਜ, ਜਿਹੜਾ ਭਾਖੜਾ ਸੁਣਿਆ ਹੈ ਨਾ?
ਹਾਂਜੀ, ਹਾਂਜੀ।
ਭਾਖੜਾ ਤੋਂ ਜਦੋਂ ਪਾਣੀ ਛੱਡਿਆ ਜਾਂਦਾ ਹੈ, ਉਹ ਇਹਦੇ ਚ ਆਉਂਦਾ ਹੈ।
ਬਿਲਕੁਲ ਜੀ।
ਔਰ ਜਦੋਂ ਉੱਥੇ 60,000 ਕਿਊਸਿਕ ਤੋਂ ਜ਼ਿਆਦਾ ਛੱਡ ਦਿੰਦੇ ਆ, ਹਾਂਜੀ, ਤੇ ਫਲੱਡ ਬਣ ਜਾਂਦਾ ਹੈ। ਉਹਦਾ 60 ਹੀ ਹੈ, ਲੇਕਿਨ ਮੀਂਹ ਵਾਲੇ ਦਿਨਾਂ 'ਚ ਹੋਰ ਪਾਣੀ ਵੀ ਜੁੜਦਾ ਹੈ।
ਇਕੱਠਾ ਹੋ ਜਾਂਦਾ ਹੈ।
ਹੁਣ ਇਹ ਲੱਖ ਤੋਂ 1.5 ਲੱਖ ਕਿਊਸਿਕ ਹੈ ਜਿਹੜਾ ਤੁਹਾਡੀਆਂ ਜ਼ਮੀਨਾਂ ਨੂੰ ਪੈ ਗਿਆ ਹੈ। ਬਿਲਕੁਲ। ਤੇ 20 ਕਿਲੋਮੀਟਰ ਪਹਿਲਾਂ ਹੀ ਬਿਆਸ ਨਾਲ ਇਕੱਠਾ ਹੋ ਗਿਆ।
ਇਕੱਠਾ ਹੋ ਗਿਆ ਜੀ।
ਤੇ ਉਹ ਜਿਹੜਾ ਬਿਆਸ ਹੈ, ਉਹ ਪੌਂਗ ਡੈਮ ਹੈ।
ਉਧਰੋਂ ਬਿਆਸ ਦਰਿਆ ਹਾਂਜੀ।
ਉੱਥੋਂ ਪਰਸੋਂ 1,10,000 ਕਿਊਸਿਕ ਛੱਡਿਆ ਹੋਇਆ ਸੀ, ਉਹਨੇ ਜੁੜ ਕੇ ਸਮਝ ਲਓ 2 ਲੱਖ ਕਿਊਸਿਕ ਬਣ ਗਿਆ ਤੇ 90,000 ਕਿਊਸਿਕ ਤੋਂ ਉੱਤੇ ਬਿਆਸ ਸੰਭਾਲ ਨਹੀਂ ਸਕਦਾ, ਉਦੋਂ ਬਾਅਦ ਫਲੱਡ ਆ ਜਾਂਦਾ। ਹੁਣ ਇਹ ਦੱਸੋਗੇ ਤੁਸੀਂ, ਇਹ ਜੋ ਹੋਇਆ ਹੈ, ਇਹ ਕੁਦਰਤ ਨੇ ਨਹੀਂ ਕੀਤਾ। ਅਸੀਂ ਆਏ ਆਂ ਮੇਰੇ ਪਿੰਡ ਤੋਂ, ਮਰਾੜਾਂ ਤੋਂ, ਕੱਲ੍ਹ ਆਏ ਆਂ ਅਸੀਂ ਅੰਮ੍ਰਿਤਸਰ ਤੋਂ। ਜਿਵੇਂ ਹੀ ਫਤਿਹਗੜ੍ਹ ਚੂੜੀਆਂ ਲੰਘੇ, ਉਦੋਂ ਲੰਘਣ ਤੋਂ ਬਾਅਦ ਜ਼ਮੀਨਾਂ ਜਮਾਂ ਕਲੀਅਰ ਸੀ, ਮੀਂਹ ਨਾਲ ਪਾਣੀ ਬਿਲਕੁਲ ਨਾ ਮਾਤਰ ਸੀ। ਇੱਧਰ ਮੇਰੇ ਪਿੰਡ ਵੱਲੋਂ ਆਏ, ਫਰੀਦਕੋਟ ਵੱਲੋਂ।
ਠੀਕ ਹੈ ਜੀ।
ਕੋਈ ਪਾਣੀ ਨਹੀਂ ਸੀ। ਪਾਣੀ ਦਰਿਆਵਾਂ ਦੇ ਨਾਲ ਹੈ ਤੇ ਦਰਿਆਵਾਂ 'ਚ ਇਹ ਉਛਲ ਇੰਨਾ ਵਧਿਆ ਗਿਆ ਕਿਉਂਕਿ ਡੈਮਾਂ ਤੋਂ ਪਾਣੀ ਜ਼ਿਆਦਾ ਛੱਡਿਆ ਜਾ ਰਿਹਾ। ਹੁਣ ਤੁਸੀਂ ਕੀ ਕਹਿ ਰਹੇ ਹੋ ਕਿ ਜੀ ਡੈਮ 'ਚ ਪਾਣੀ ਆ ਰਿਹਾ ਉੱਤੋਂ। ਇੱਕ ਦੱਸੂਗੇ, ਡੈਮ ਬਣਾਏ ਕਾਦੇ ਲਈ ਹੈ? ਕਿ ਉੱਤੋਂ ਆ ਰਹੇ ਪਾਣੀ ਨੂੰ ਸੰਭਾਲ ਸਕੋ।
ਸੰਭਾਲ ਸਕਣ।
ਤੁਸੀਂ ਉਹਦਾ ਲੈਵਲ ਪਹਿਲਾਂ ਘੱਟ ਕਿਉਂ ਨਹੀਂ ਕੀਤਾ? ਭਾਖੜਾ ਦਾ ਲੈਵਲ ਹੈ ਬਾਈ ਜੀ 1690 95 ਫੁੱਟ, ਇਹਨਾਂ ਨੇ ਪਹਿਲਾਂ ਹੀ ਉੱਪਰ ਕਰ ਲਿਆ 1670 ਤੱਕ, ਤੇ ਪੌਂਗ ਦਾ ਹੈਗਾ 4 ਮਤਲਬ 1410, ਇਹਨਾਂ ਨੇ ਉੱਥੇ ਵੀ 1390 ਤੱਕ ਕਰ ਲਿਆ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, 1410,
ਤੇ ਜਦ ਕਿ ਸਤੰਬਰ ਤੱਕ, ਸਤੰਬਰ ਦੇ ਮਹੀਨੇ ਤੱਕ ਮੀਂਹ ਪੈਣੇ ਆ, ਮੌਨਸੂਨ ਹੈਗੀ ਹੈ, ਤੁਸੀਂ ਇਹ ਬਾਅਦ ਚ ਭਰੋ ਨਾ, ਬਾਅਦ ਚ ਭਰੋ।
ਬਿਲਕੁਲ, ਹਾਂਜੀ ਹਾਂਜੀ,
ਕੋਈ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ, ਪਾੜ ਬਣ ਗਏ ਜੀ, ਬਣ ਗਏ।
ਆਹ ਡਿੱਗ ਰਹੀਆਂ ਸਾਰੀਆਂ, ਆਹ ਸਾਰਾ ਪਾੜ ਹੀ ਬਣ ਜਾਣਾ। ਇਹ ਕਿਉਂ ਕੀਤਾ ਇਹਦਾ ਦੱਸਣਗੇ। ਇਹਦਾ ਹਰਜਾ, ਇਹ ਸਾਜ਼ਿਸ਼ ਹੈ, ਇਹ ਮਿਸਟੇਕ ਹੈ ਜਾਂ ਇਹ ਸਟ੍ਰੈਟਜੀ ਹੈ, ਇਹ ਕੌਣ ਦੱਸ ਪਾਊਗਾ? ਜਾਂਚ। ਤੇ ਜਾਂਚ ਕਿਹਨੇ ਕਰਨੀ ਹੈ? ਜੁਡੀਸ਼ੀਅਲ ਕਮਿਸ਼ਨ ਬਿਠਾਓ ਜਿਹਦੇ 'ਚ ਪੰਜਾਬ ਦੇ ਲੋਕ ਹੋਣ। ਤੁਹਾਡਾ ਵਾਟਰ ਰੈਗੂਲੇਟਰ ਵੀ ਪੰਜਾਬ ਦਾ ਨਹੀਂਗਾ। ਜਦੋਂ ਪਾਣੀ ਛੱਡਣ ਤਾਂ ਉਹਨਾਂ ਨੂੰ ਹਮਦਰਦੀ ਹੋਵੇ, ਹਮਦਰਦੀ ਹੋਵੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ, ਇਹਨਾਂ ਉੱਤੇ ਖੇਤਾਂ ਨਾਲ, ਕਿ ਯਾਰ ਜੇ ਇੰਨਾ ਪਾਣੀ ਛੱਡਤਾ ਤੇ ਮਰ ਜਾਣਗੇ ਵਿਚਾਰੇ।
ਬਿਲਕੁਲ ਜੀ,
ਕੌਣ ਆ ਉੱਥੇ ਵਾਟਰ ਰੈਗੂਲੇਟਰ? ਪੰਜਾਬ ਦਾ ਨਹੀਂ। BBMB ਦੇ ਉੱਤੇ ਮੈਂਬਰ ਕੌਣ ਨੇ? ਪੰਜਾਬ ਦਾ ਇੱਕ ਵੀ ਨਹੀਂ, ਜਦ ਕਿ ਹੱਕ ਉਹਦੇ ਤੇ ਸਾਡਾ ਬਣਦਾ, ਕੰਟਰੋਲ ਪੰਜਾਬ ਦਾ ਹੋਣਾ ਚਾਹੀਦਾ। ਅਸੀਂ ਆਪਦੀ ਮਰਜ਼ੀ ਨਾਲ ਨਹਿਰ ਨਹੀਂ ਕੱਢ ਸਕਦੇ। ਆਹ ਨਾਲ ਦਰਿਆ ਹੈ, ਇੱਧਰ ਦਰਿਆ ਹੈ, ਤੇ ਜਦੋਂ ਇਹਨਾਂ ਨੇ ਪਾਣੀ ਕੱਢਣਾ ਉਹ ਬੋਰ ਕਰਕੇ ਤੇ ਇਹਨਾਂ ਨੂੰ ਲਾਉਂਦੇ, ਤੇ ਆ ਜਦੋਂ ਦਰਿਆ ਚੜ੍ਹਦਾ ਬੋਰ ਇਹਨਾਂ ਦਾ ਖਰਾਬ ਹੋ ਜਾਂਦਾ।
ਬਿਲਕੁਲ, ਇੰਜਣ ਸਮੇਤ।
ਬੋਰ ਨਾਲ ਲਾਉਣੇ ਪਾਣੀ ਇੰਜਨ ਸਮੇਤ ਖਤਮ ਹੁੰਦਾ ਸੀ ਵੀ ਅਸੀਂ ਕੋਈ 7-8 ਰਾਹ ਚ ਵੇਖੀ ਆ।
ਹਾਂਜੀ, ਇੰਜਣ ਸਮੇਤ ਚਲੋ ਗਏ। ਬਿਲਕੁਲ ਜੀ, ਬਿਲਕੁਲ।
ਉਹ ਸਾਹਮਣੇ ਵੇਖੋ।